ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੀਆਂ ਤੇ ਰੱਖੜੀ ਵਾਸਤੇ ਇਹ ਸੂਟ ਲੈ ਕੇ ਆਏ ਹਾਂ। ਕਢਾਈ ਵਾਲਾ ਸੂਟ ਹੈ। ਦੇਖੋ, ਇਹ ਘੇਰੇ ਦਾ ਡਿਜ਼ਾਈਨ ਹੈ ਤੇ ਇਹ 'ਤੇ ਕੱਟ ਦਾਣਾ ਤੇ ਜਰੀ ਦਾ ਕੱਢਿਆ ਹੋਇਆ। ਦੇਖੋ, ਵਿਚਾਲੇ ਵੀ ਇੱਥੋਂ ਡਿਜ਼ਾਈਨ ਸ਼ੁਰੂ ਹੁੰਦਾ ਤੇ ਇੱਥੋਂ ਗਲੇ ਤੱਕ ਹੈ। ਦੇਖੋ ਡਿਜ਼ਾਈਨ। ਤੇ ਸਿਮਰ ਦਾ ਕੱਪੜਾ, ਸਿਮਰ ਹੈ, ਸਿਮਰ ਦੇ ਉੱਤੇ ਕਢਾਈ ਹੈ। ਪਾਰਟੀ ਵੇਅਰ ਸੂਟ ਹੈ, ਤੁਸੀਂ ਇਹ ਆਰਡਰ ਕਰ ਸਕਦੇ ਹੋ। ਹੁਣ ਤੁਹਾਨੂੰ ਇਹਦਾ ਦਿਖਾਉਂਦੇ ਆ ਦੁਪੱਟਾ ਤੇ ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਣੀ ਹੈ, ਟਾਈ ਐਂਡ ਡਾਈ ਹੈ। ਦੇਖੋ ਕਮੀਜ਼ ਦਾ ਇਹ ਅਗਲਾ ਪਾਸਾ ਤੇ ਇੱਧਰ ਇਹਦਾ ਪਿਛਲਾ ਪਾਸਾ ਆ ਗਿਆ। ਤੇ ਇਹ ਦੁਪੱਟਾ ਦੇਖੋ, ਇਹ ਦੁਪੱਟੇ ਤੇ ਕਢਾਈ ਹੈ। ਦੇਖੋ, ਦੁਪੱਟੇ ਤੇ ਕਢਾਈ ਹੈ ਕੰਨੀਆਂ ਤੇ, ਤੇ ਇਹ ਆਪਣੀ ਲੈਸ ਲੱਗੀ ਹੋਈ ਹੈ। ਤੇ ਇਹ ਦੁਪੱਟਾ ਇੱਕ ਕਲਰ ਦਾ ਤੇ ਸਿਮਰ ਦਾ ਹੀ ਦੁਪੱਟਾ ਤੇ ਸਿਮਰ ਦਾ ਹੀ ਸੂਟ ਹੈ ਇਹ। ਤੇ ਇਹਦੀ ਬਾਟਮ ਹੈ, ਦੇਖੋ ਇਸ ਕਲਰ ਦੀ ਬਾਟਮ ਹੈ ਇਹਦੀ। ਤੇ ਇਹ ਦੋ ਕਲਰ 'ਚ ਕਮੀਜ਼ ਦੇਖੋ, ਇਹ ਵਾਲਾ ਤੇ ਇਹ ਵਾਲਾ, ਇਹਦੀ ਬਾਟਮ ਹੈ। ਤੇ ਇਹ ਤੁਹਾਨੂੰ ਸੂਟ ਮਿਲੂਗਾ ਜੀ 2795 ਰੁਪਈਆਂ ਦਾ ਸੂਟ ਹੈ ਇਹ। 2795 ਰੁਪਈਆਂ ਦਾ ਤੁਸੀਂ ਆਰਡਰ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਹੈ। ਹੁਣ ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਲਓ ਜੀ, ਤੁਹਾਨੂੰ ਅਗਲਾ ਸੂਟ ਦਿਖਾਉਣੇ ਆ। ਇਹ ਹੈ ਘੇਰੇ ਤੇ ਵਰਕ, ਦੇਖੋ। ਤੇ ਕੱਪੜਾ ਹੈਗਾ ਕਰੇਪ ਜੀ ਚ ਕੱਪੜਾ ਇਹ, ਤੇ ਘੇਰੇ ਦਾ ਵਰਕ ਹੈ ਤੇ ਇਹਦੇ ਇੱਥੋਂ ਵਰਕ ਜਾਂਦਾ ਗਲੇ ਤੱਕ। ਦੇਖੋ ਸਿੱਧਾ ਪੈਨਲ ਤਿੰਨ ਅੰਬੀਆਂ ਜਾਂਦੀਆਂ। ਇਹ ਜਰੀ ਦਾ ਕਢਾਈ ਕੀਤੀ ਹੋਈ ਹੈ। ਪਾਰਟੀ ਵੇਅਰ ਸੂਟ ਹੈ ਦੇਖੋ, ਤੇ ਹਰੇ ਕਲਰ ਦਾ ਸੂਟ ਹੈ ਇਹ। ਤੇ ਪਾਸੀਆਂ ਪਾਈਆਂ ਹੋਈਆਂ ਬੂਟੀਆਂ ਦੇਖੋ ਦੋਨਾਂ ਪਾਸੇ। ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ, ਇਹਦੇ ਨਾਲ ਦੁਪੱਟਾ ਦੇਖੋ, ਇਹਦੇ ਕੰਨੀਆਂ ਤੇ ਕਢਾਈ ਹੈ ਦੁਪੱਟੇ ਤੇ, ਤੇ ਪੱਲਿਆਂ ਤੇ ਨਹੀਂ ਕਢਾਈ, ਪੱਲਿਆਂ ਤੇ ਪੀਕੋ ਹੈ, ਕੰਨੀਆਂ ਤੇ ਕਢਾਈ ਕੀਤੀ ਹੋਈ ਦੋਨਾਂ ਪਾਸੇ ਹੀ ਹੈ।
ਤੇ ਤੁਸੀਂ ਆਰਡਰ ਦੇ ਸਕਦੇ ਹੋ। ਇਹਦਾ ਰੇਟ ਹੈ ਜੀ 2595 ਰੁਪਏ। ਘੇਰੇ ਦੀ ਕਢਾਈ ਹੈ, ਜਿੱਡੀ ਵੀ ਲੰਮਾਈ ਰੱਖਣੀ ਰੱਖ ਸਕਦੇ ਹੋ ਤੁਸੀਂ, ਪੂਰੀ ਲੰਮਾਈ ਹੈ। ਤੇ ਤੀਆਂ ਵਾਸਤੇ, ਰੱਖੜੀ ਵਾਸਤੇ ਆਰਡਰ ਕਰ ਸਕਦੇ ਹੋ 2595 ਰੁਪਏ। ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ ਆਰਡਰ ਕਰ ਸਕਦੇ ਹੋ WhatsApp 'ਤੇ, ਵਿੱਚ ਸਾਡਾ ਨੰਬਰ ਮੈਂਸ਼ਨ ਕੀਤਾ ਹੋਇਆ। ਤੇ ਹੁਣ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਹਾਂ। ਇਹ ਹੈ ਮੋਰ ਪੰਖੀ, ਇਹ ਚ ਆ ਨਹੀਂ ਰਿਹਾ। ਇਹ ਮੋਰ ਪੰਖੀ, ਇਹ ਕਮੀਜ਼ ਹੈ, ਇਹ 'ਚ ਸੈਲਫ ਹੈਗਾ ਤੇ ਇਹ ਹੈਗਾ ਇਹਦੇ ਵਿੱਚ ਸਿਮਰ ਦੇ ਵਿੱਚ ਹੀ ਹੈ ਵੀ। ਇਹ ਕਮੀਜ਼ ਦਾ ਕੱਪੜਾ, ਇਹ 'ਚ ਸੈਲਫ ਜਿਹਾ ਤੇ ਇਹ ਮੋਰ ਪੰਖੀ ਹੈ ਤੇ ਇਹ ਸਲਵਾਰ ਦਾ ਕੱਪੜਾ ਇਹਦਾ। ਇਹ 3-3 ਮੀਟਰ ਹੈ। ਇਹ 'ਚ ਸੈਲਫ ਪ੍ਰਿੰਟ ਹੈ, ਇਹ 'ਚ ਦੂਸਰਾ ਹੈ, ਸਾਫ ਹੈ। ਇਹ ਸੈਲਫ ਪ੍ਰਿੰਟ 'ਚ ਮੋਰ ਪੰਖੀ ਹੈਗਾ। ਇਹ ਆ ਨਹੀਂ ਰਿਹਾ ਕੈਮਰੇ ਦੇ ਵਿੱਚ, ਹੋਰ ਕਲਰ ਆ ਰਿਹਾ। ਇਹ ਮੋਰ ਪੰਖੀ ਹੈ ਇਹ, ਇਹਦਾ ਕਲਰ। ਤੇ ਤੁਸੀਂ 650 ਰੁਪਏ ਦੇ ਵਿੱਚ ਇਸ ਤਰ੍ਹਾਂ ਆਰਡਰ ਕਰ ਸਕਦੇ ਹੋ। ਤੇ ਜੇ ਤੁਸੀਂ ਇਹ 'ਤੇ ਪੇਂਟ ਕਰਾਉਣਾ ਜਾਂ ਕਢਾਈ ਕਰਵਾਉਣੀ ਹੈ ਤਾਂ ਸਾਨੂੰ ਆਰਡਰ ਕਰਕੇ ਦੱਸ ਸਕਦੇ ਹੋ। ਇਹਦਾ ਮੋਰ ਪੰਖੀ ਕਲਰ ਆ ਇਹ ਵਾਲਾ, ਤੇ ਮੋਰ ਪੰਖੀ ਆ ਨਹੀਂ ਰਿਹਾ, ਜੇ ਹੋਰ ਹੀ ਗਰੇ ਜਿਹਾ ਕਲਰ ਆ ਰਿਹਾ ਕੈਮਰੇ 'ਚ। ਤੇ ਜੇ ਕਢਾਈ ਕਰਾਉਣੀ ਹੈ, ਜੇ ਤਾਂ ਇਸੇ ਤਰ੍ਹਾਂ ਲੈਣਾ ਤਾਂ 650 ਰੁਪਏ ਦੇ ਵਿੱਚ ਮਿਲੂਗਾ। ਤੇ ਜੇ ਤੁਸੀਂ ਇਹ 3-3 ਮੀਟਰ ਹੈ, 3 ਮੀਟਰ ਹੀ ਕਮੀਜ਼ ਦਾ, 3 ਹੀ ਸਲਵਾਰ ਦਾ। ਤੇ ਜੇ ਤੁਸੀਂ ਕਢਾਈ ਕਰਵਾਉਣੀ ਹੈ ਫਿਰ ਜਾਂ ਪੇਂਟ ਕਰਵਾਉਣਾ, ਉਹਦਾ ਰੇਟ ਅਲੱਗ ਤੋਂ ਹੋਊਗਾ। ਚਲੋ ਜੀ, ਇਸ ਤਰ੍ਹਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਨਵਾਂ ਡਿਜ਼ਾਈਨ ਲੈ ਕੇ, ਨਵੇਂ ਡਿਜ਼ਾਈਨ ਦੇ ਸੂਟ ਲੈ ਕੇ। ਤੇ ਤੁਸੀਂ ਆਰਡਰ ਕਰ ਸਕਦੇ ਹੋ ਸਾਨੂੰ, ਸਾਡਾ WhatsApp 'ਤੇ ਨੰਬਰ ਹੈ, ਉਹ 'ਤੇ ਆਰਡਰ ਦੇ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਵੇਖਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਘੰਟੀ ਬਟਨ ਜ਼ਰੂਰ ਦਬਾਉਣਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਕੋਈ ਵੀ ਸੂਟ ਪਸੰਦ ਆਇਆ ਹੋਵੇ ਤਾਂ ਤੁਸੀਂ ਆਰਡਰ ਦੇ ਸਕਦੇ ਹੋ।